ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਹੁਣ ਹਾਹਾਕਾਰ ਮੱਚਿਆ ਹੋਇਆ ਹੈ। ਪੰਜਾਬ ਦੇ ਵਿੱਚ ਚੋਣਾਂ ਤੋਂ ਪਹਿਲਾਂ ਇਲਜ਼ਾਮਾਂ ਦੀ ਲੜੀ ਬੰਨ੍ਹਣੀ ਸ਼ੁਰੂ ਕਰ ਦਿੱਤੀ ਗਈ ਹੈ। ਸੁਨੀਲ ਜਾਖੜ ਦਾ ਬਿਆਨ ਸਭ ਤੋਂ ਪਹਿਲਾਂ ਸਾਹਮਣੇ ਆਉਂਦਾ। ਸੁਨੀਲ ਜਾਖੜ ਕਹਿੰਦੇ ਨੇ ਕਿ ਪੰਜਾਬ ਦੀ ਆਬਕਾਰੀ ਨੀਤੀ ਵੀ ਦਿੱਲੀ ਦੀ ਨੀਤੀ ਦੇ ਆਧਾਰ ਦੇ ਉੱਤੇ ਬਣਾਈ ਗਈ ਹੈ। ਜਿਸ ਆਧਾਰ ਦੇ ਉੱਤੇ ਦਿੱਲੀ ਬਣਾਈ ਗਈ ਸੀ, ਉਸੇ ਤਰਜੀਹ ਤੇ ਪੰਜਾਬ ਦੀ ਨੀਤੀ ਨੂੰ ਘੜਿਆ ਗਿਆ। ਹਾਲਾਂਕਿ ਪੰਜਾਬ ਦੇ ਐਕਸਾਈਜ਼ ਵਿਭਾਗ ਦੇ ਲੀਡਰ, ਸੰਬੰਧਿਤ ਮੰਤਰੀ ਇਸ ਬਾਰੇ ਟਿੱਪਣੀ ਕਰਦੇ ਦੱਸੇ ਗਏ ਨੇ। ਕਿਹਾ ਗਿਆ ਹੈ ਕਿ ਉਹਨਾਂ ਦਾ ਕਹਿਣਾ ਆ ਕਿ ਇਹ ਪੰਜਾਬ ਦੀ ਪਾਲਿਸੀ ਦੇ ਵਿੱਚ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਹੈ ਜਿਸ ਦੇ ਨਾਲ ਕੋਈ ਵਿਵਾਦ ਖੜ੍ਹਾ ਹੋ ਸਕੇ ਔਰ ਪੰਜਾਬ ਦੀ ਐਕਸਾਈਜ਼ ਪਾਲਿਸੀ ਕਿਸੇ ਵੀ ਤਰ੍ਹਾਂ ਦੀ ਜਾਂਚ ਦੇ ਵਿੱਚੋਂ ਲੰਘਣ ਲਈ ਤਿਆਰ ਖੜ੍ਹੀ ਹੈ। ਪਰ ਦੂਜੇ ਪਾਸੇ ਸੁਨੀਲ ਜਾਖੜ ਦੇ ਬਿਆਨ ਨੇ ਵਿਵਾਦ ਖੜ੍ਹਾ ਕਰ ਦਿੱਤਾ, ਪਰ ਸੁਨੀਲ ਜਾਖੜ ਨੂੰ ਉਹਨਾਂ ਦਾ ਮੋੜਵਾਂ ਜਵਾਬ ਵੀ ਦੇ ਦਿੱਤਾ ਗਿਆ। ਦਰਅਸਲ ਮਾਲਵਿੰਦਰ ਸਿੰਘ ਕੰਗ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੇ, ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਸੁਨੀਲ ਜਾਖੜ ਦੇ ਉੱਤੇ। ਸੁਨੀਲ ਜਾਖੜ ਨੂੰ ਵੱਡੇ ਬਾਦਲ ਸਾਹਿਬ ਦਾ ਦੂਜਾ ਪੁੱਤ ਕਹਿ ਕੇ ਸੰਬੋਧਨ ਕਰ ਰਹੇ ਨੇ ਮਾਲਵਿੰਦਰ ਕੰਗ। ਕਹਿੰਦੇ ਨੇ ਕਿ ਸੁਨੀਲ ਜਾਖੜ ਵੱਡੇ ਬਾਦਲ ਸਾਹਿਬ ਦਾ, ਪ੍ਰਕਾਸ਼ ਬਾਦਲ ਦਾ ਦੂਜਾ ਪੁੱਤ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਵੱਡਾ ਇਲਜ਼ਾਮ ਹੈ ਆਪਣੇ ਆਪ ਦੇ ਵਿੱਚ, ਜਿੱਥੇ ਭਾਜਪਾ ਦੇ ਨਾਲ ਸੰਬੰਧਿਤ ਨੇ ਸੁਨੀਲ ਜਾਖੜ ਔਰ ਲੱਗੇ ਹੋਏ ਨੇ ਭਾਜਪਾ ਦਾ ਪ੍ਰਚਾਰ ਕਰਨ ਵਾਸਤੇ, ਉੱਥੇ ਹੀ ਵੱਡਾ ਇਲਜ਼ਾਮ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਹਮਾਇਤ ਕਰ ਰਹੇ ਨੇ ਸੁਨੀਲ ਜਾਖੜ। ਖੈਰ, ਇਸ ਮਾਮਲੇ ਨੂੰ ਇੱਕ ਪਾਸੇ ਰੱਖੀਏ ਤਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਜਿਹੜੇ ਮਾਲਵਿੰਦਰ ਕੰਗ ਨੇ, ਉਹ ਜ਼ਰੂਰ ਇਸ ਮਾਮਲੇ ਦੇ ਉੱਤੇ ਸੁਨੀਲ ਜਾਖੜ ਤੇ ਵਰ੍ਹਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਆ ਕਿ ਕਿਸੇ ਵੀ ਤਰ੍ਹਾਂ ਦਾ ਬਿਆਨ ਜੋ ਸੁਨੀਲ ਜਾਖੜ ਦੇ ਰਹੇ ਨੇ, ਉਸ ਦੇ ਵਿੱਚ ਕੋਈ ਬੁਨਿਆਦ ਨਹੀਂ ਹੈ ਔਰ ਸਿੱਧਾ ਨਿਸ਼ਾਨਾ ਸੁਨੀਲ ਜਾਖੜ ਤੇ ਸਾਧ ਦਿੰਦੇ ਨੇ ਕਿ ਕੀ ਸੁਨੀਲ ਜਾਖੜ ਵੀ ਭਾਜਪਾ ਜੁਆਇਨ ਕਰ ਗਏ ਨੇ, ਕਿ ਉਹਨਾਂ ਨੂੰ ਵੀ ਜੇਲ੍ਹ ਦਾ ਡਰ ਹੈ। ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਕੀ ਸੁਨੀਲ ਜਾਖੜ ਨੂੰ ਜੇਲ੍ਹ ਜਾਣ ਦਾ ਡਰ ਸੀ ਤਾਂ ਕਰਕੇ ਕਾਂਗਰਸ ਛੱਡ ਕੇ ਤੇ ਫਟਾਫਟ ਭਾਜਪਾ ਜੁਆਇਨ ਕਰ ਲਈ, ਜਾਂ ਫਿਰ ਮਾਮਲਾ ਕੁਝ ਹੋਰ ਸੀ। ਪਰ ਇੱਕ ਪਾਸੇ ਜਿੱਥੇ ਆਬਕਾਰੀ ਨੀਤੀ ਨੂੰ ਲੈ ਕੇ ਵਿਵਾਦ ਚੱਲਦਾ ਪਿਆ, ਇੱਕ ਪਾਸੇ ਜਿੱਥੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਵਾਦ ਚੱਲਦਾ ਪਿਆ, ਕੀ ਮਾਲਵਿੰਦਰ ਕੰਗ ਵੀ ਉਸ ਤੋਂ ਲੋਕਾਂ ਦਾ ਧਿਆਨ ਹਟਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਇਹ ਵੱਡਾ ਸਵਾਲ ਖੜ੍ਹਾ ਹੋ ਰਿਹਾ। ਜਿੱਥੇ ਵੱਖ-ਵੱਖ ਸਵਾਲ ਖੜ੍ਹੇ ਹੋ ਰਹੇ ਨੇ, ਮਾਲਵਿੰਦਰ ਕੰਗ ਸਾਫ਼ ਤੌਰ ਦੇ ਉੱਤੇ ਸੁਨੀਲ ਜਾਖੜ ਤੇ ਵਰ੍ਹਦੇ ਨਜ਼ਰ ਆਏ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਸੁਨੀਲ ਜਾਖੜ ਪ੍ਰਕਾਸ਼ ਸਿੰਘ ਬਾਦਲ ਦੇ ਦੂਜਾ ਪੁੱਤ ਬਣਨਾ ਚਾਹੁੰਦੇ ਨੇ ਔਰ ਨਾਲ ਦੀ ਨਾਲ ਹੀ ਸਿੱਧੇ ਨਿਸ਼ਾਨੇ ਉਹਨਾਂ ਨੇ ਸਾਧੇ ਨੇ ਸੁਨੀਲ ਜਾਖੜ ਦੇ ਉੱਤੇ। ਕਿਹਾ ਕਿ ਸੁਨੀਲ ਜਾਖੜ ਨੇ ਕਾਂਗਰਸ ਛੱਡ ਕੇ ਭਾਜਪਾ ਤਾਂ ਜੁਆਇਨ ਕੀਤੀ ਕਿਉਂਕਿ ਉਹਨਾਂ ਨੂੰ ਜੇਲ੍ਹ ਦਾ ਡਰ ਸੀ। ਆਪਣੇ ਆਪ 'ਚ ਸਵਾਲ ਖੜ੍ਹੇ ਹੁੰਦੇ ਨੇ ਕਿ ਕੀ ਸੁਨੀਲ ਜਾਖੜ ਨੇ ਵੀ ਕੁਝ ਇਹੋ ਜਿਹਾ ਕੀਤਾ ਹੈ ਜਿਸ ਦੇ ਵਿੱਚ ਉਹਨਾਂ ਨੂੰ ਕੋਈ ਡਰ ਹੈ ਜੇਲ੍ਹ ਜਾਣ ਦਾ, ਜਿਸ ਵਾਸਤੇ ਭਾਜਪਾ ਦਾ ਪੱਲਾ ਫਟਾਫਟ ਸੁਨੀਲ ਜਾਖੜ ਨੇ ਫੜ ਲਿਆ, ਜਾਂ ਫਿਰ ਕਾਰਨ ਕੁਝ ਹੋਰ ਹੈ। ਫਿਲਹਾਲ ਮਾਮਲਾ ਜੋ ਚੱਲਦਾ ਪਿਆ ਪੰਜਾਬ ਦੇ ਵਿੱਚ ਐਕਸਾਈਜ਼ ਵਿਭਾਗ ਨਾਲ ਤਾਲੁਕ ਰੱਖਦਾ ਹੈ। ਪੰਜਾਬ ਦੇ ਵਿੱਚ ਐਕਸਾਈਜ਼ ਵਿਭਾਗ ਨਾਲ ਤਾਲੁਕ ਰੱਖਣ ਵਾਲੇ ਅਧਿਕਾਰੀ ਜਿਹੜੇ ਫਿਲਹਾਲ ਘਬਰਾਏ ਦੱਸੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਅੰਦਰ ਖਲਬਲੀ ਮੱਚੀ ਹੋਈ ਹੈ, ਕਿਸੇ ਵੇਲੇ ਵੀ ਈਡੀ ਦਾ ਰੁਖ ਪੰਜਾਬ ਵੱਲ ਹੋ ਸਕਦਾ ਹੈ। ਔਰ ਉਸ ਨੂੰ ਲੈ ਕੇ ਜੇ ਐਕਸਾਈਜ਼ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਦਾਅਵਾ ਹੈ ਕਿ ਸਾਡੀ ਐਕਸਾਈਜ਼ ਪਾਲਿਸੀ ਦੇ ਵਿੱਚ ਕੋਈ ਵੀ ਲੂਪ ਹੋਲਸ ਨਹੀਂ ਹੈ, ਕੋਈ ਵੀ ਪ੍ਰੋਬਲਮ ਨਹੀਂ ਹੈ ਔਰ ਉਸ ਦੀ ਜਾਂਚ ਵੀ ਹੋਵੇ ਸਾਨੂੰ ਕੋਈ ਪਰਵਾਹ ਨਹੀਂ ਹੈ। ਪਰ ਇਸ ਦੇ ਵਿੱਚ ਕੀ ਈਡੀ ਪੰਜਾਬ ਵੱਲ ਰੁਖ ਕਰੇਗੀ ਔਰ ਪੰਜਾਬ ਦੀ ਸਿਆਸਤ ਇਸ ਦੇ ਨਾਲ ਕਿੱਦਾਂ ਪ੍ਰਭਾਵਿਤ ਹੋਵੇਗੀ, ਵੱਡਾ ਸਵਾਲ ਇਹ ਖੜਾ ਹੁੰਦਾ। ਪਰ ਇਸ ਮਾਮਲੇ ਨੂੰ ਲੈ ਕੇ ਸੁਨੀਲ ਜਾਖੜ ਦੀ ਕੱਲੀ ਕੱਲੀ ਗੱਲ ਦਾ ਜਵਾਬ ਜੋ ਮਾਲਵਿੰਦਰ ਸਿੰਘ ਕੰਗ ਨੇ ਦਿੱਤਾ, ਆਓ ਸੁਣਦੇ ਹਾਂ।
ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨੂੰ ਜਵਾਬ ਦੇਣ ਲਈ ਮੈਂ ਸਭ ਤੋਂ ਪਹਿਲਾਂ ਦੋ ਲਾਈਨਾਂ ਜ਼ਰੂਰ ਸ਼ੇਰ ਦੇ ਰਾਹੀਂ ਦੱਸਣਾ ਚਾਹੂੰਗਾ। ਸੁਨੀਲ ਜਾਖੜ ਜੀ ਨੂੰ ਜਵਾਬ ਦੇਣਾ ਚਾਹੂੰਗਾ। ਸੁਨੀਲ ਜਾਖੜ ਜੀ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਜਾਖੜ ਸਾਹਿਬ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਹੈ। ਤੀਰ ਤਲਵਾਰ ਕਿਸੇ ਨੂੰ ਕੁਝ ਨਹੀਂ ਕਹਿੰਦੇ, ਆਪਣੀ ਨਜ਼ਰੇ ਗਿਰ ਕੇ ਬੰਦਾ ਮਰ ਜਾਂਦਾ ਹੈ। ਜਾਖੜ ਸਾਹਿਬ, ਅਰਵਿੰਦ ਕੇਜਰੀਵਾਲ ਜੀ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਭਾਜਪਾ ਦੀ ਤਾਨਾਸ਼ਾਹੀ ਦੇ ਅੱਗੇ ਘੁੱਟਨੇ ਨਹੀਂ ਟੇਕੇ, ਗੋਡੇ ਨਹੀਂ ਟੇਕੇ। ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਅਰੈਸਟ ਕੀਤਾ ਗਿਆ ਕਿਉਂਕਿ BJP ਦੀ ਮਣੀਪੁਰ 'ਚ ਜਿਹੜਾ ਔਰਤਾਂ ਦੇ ਖਿਲਾਫ ਅਤਿਆਚਾਰ ਸੀ, ਕੇਜਰੀਵਾਲ ਸਾਹਿਬ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਕੇਜਰੀਵਾਲ ਸਾਹਿਬ ਨੂੰ ਇਸ ਕਰਕੇ BJP arrest ਕਰ ਰਹੀ ਹੈ ਕਿ ਜਿਸ ਤਰੀਕੇ ਨਾਲ ਲਖੀਮਪੁਰ ਖੀਰੀ ਦੇ ਕਾਤਲ ਨੂੰ ਔਰ ਕਾਤਲ ਦੇ ਪਿਓ ਨੂੰ ਮੋਦੀ ਸਾਹਿਬ ਨੇ ਆਪਣੀ ਕੈਬਨਿਟ 'ਚ ਵੀ ਰੱਖਿਆ ਹੈ ਤੇ ਫਿਰ ਟਿਕਟ ਨਵਾਜਿਆ, ਉਹਦੇ ਖਿਲਾਫ ਜਿਹੜਾ ਹੈ ਕੇਜਰੀਵਾਲ ਸਾਹਿਬ ਆਵਾਜ਼ ਬੁਲੰਦ ਕਰਦੇ ਰਹੇ ਆ। ਕੇਜਰੀਵਾਲ ਸਾਹਿਬ ਨੂੰ ਇਸ ਕਰਕੇ BJP ਨੇ ਅਰੈਸਟ ਕੀਤਾ ਹੈ ਕਿ ਜਿਹੜੀਆਂ ਸਾਡੀਆਂ ਓਲੰਪੀਅਨ ਕੁੜੀਆਂ ਜਿਹੜੀਆਂ ਕਈ ਮਹੀਨੇ ਧਰਨੇ ਤੇ ਦਿੱਲੀ ਬੈਠੀਆਂ ਰਹੀਆਂ, ਜਿਹਦਾ BJP ਦੇ ਜਾਖੜ ਸਾਹਿਬ ਤੁਹਾਡੀ ਪਾਰਟੀ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਬ੍ਰਜਭੂਸ਼ਣ ਨੇ ਸੈਕਸੁਅਲ ਹਰਾਸਮੈਂਟ ਕੀਤੀ ਆ, ਲੇਕਿਨ ਤੁਸੀਂ ਜਸਟਿਸ ਨਹੀਂ ਦਿੱਤਾ। ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਉਣ ਲਈ ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਜਿਹੜੀ ਆ ਸੰਸਦ ਤੋਂ ਲੈ ਕੇ ਸੜਕ, ਸੜਕ ਤੋਂ ਲੈ ਕੇ ਦੇਸ਼ ਦੇ ਜਨ ਜਨ ਤੱਕ ਹਮੇਸ਼ਾ ਗੂੰਜਦੀ ਰਹੀ ਹੈ। ਔਰ ਅਸੀਂ ਕੰਪਰੋਮਾਈਜ਼ ਨਹੀਂ ਕੀਤਾ। ਅਸੀਂ BJP ਦੀ ਉਸ ਵਾਸ਼ਿੰਗ ਮਸ਼ੀਨ 'ਚ ਨਹੀਂ ਧੁੱਪੇ ਜਿਹਦੇ ਰਾਹੀਂ ਤੁਸੀਂ ਚਾਹੇ ਉਹ ਨਰਾਇਣ ਰਾਣੇ ਹੋਵੇ, ਚਾਹੇ ਅਜੀਤ ਪਵਾਰ ਹੋਵੇ। ਕੇਜਰੀਵਾਲ ਸਾਹਿਬ ਅਜੀਤ ਪਵਾਰ ਨਹੀਂ ਬਣੇ, ਕੇਜਰੀਵਾਲ ਸਾਹਿਬ ਹਿਮੰਤ ਬਿਸਵਾ ਸ਼ਰਮਾ ਨਹੀਂ ਬਣੇ, ਕੇਜਰੀਵਾਲ ਸਾਹਿਬ ਜਿਹੜਾ ਸੁਵੇਂਦੂ ਅਧਿਕਾਰੀ ਨਹੀਂ ਬਣੇ, ਜਿਨ੍ਹਾਂ ਨੇ BJP ਦੇ ਅੱਗੇ ਗੋਡੇ ਟੇਕ ਤੇ। ਔਰ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਜਾਖੜ ਸਾਹਿਬ, ਜੇ ਅੱਜ ਤੁਸੀਂ ਵੀ ਕਾਂਗਰਸ 'ਚ ਹੁੰਦੇ ਨਾ ਤੇ ਅੱਜ ਤੁਸੀਂ ਵੀ ਜੇਲ੍ਹ ਦੇ ਅੰਦਰ ਤੁਹਾਨੂੰ ਭਾਜਪਾ ਨੇ ਜਿਹੜਾ ਬੰਦ ਕਰ ਦੇਣਾ ਸੀ। ਭਾਜਪਾ ਦੇ ਖਿਲਾਫ ਜਿਹੜੀ ਆਵਾਜ਼ ਉਹਨਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਖੜੀ ਹੁੰਦੀ ਆ, ਉੱਠਦੀ ਆ, ਉਹਨੂੰ ਸਜ਼ਾ ਇਸੇ ਤਰੀਕੇ ਨਾਲ ਦਿੰਦੇ ਆ। ਤੁਸੀਂ ਕਹਿੰਦੇ ਹੋ ਸ਼ਰਾਬ ਦਾ ਸਕੈਮ ਹੋਇਆ, ਸ਼ਰਾਬ ਦਾ ਘਪਲਾ ਹੋਇਆ। ਮੈਂ ਦੱਸਣਾ ਚਾਹੁੰਦਾ ਜਾਖੜ ਸਾਹਿਬ ਤੁਹਾਨੂੰ, ਅੱਜ ਤੱਕ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਸਾਡੀ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਲੀਡਰਾਂ ਨੂੰ ਤੁਸੀਂ ਜੇਲ੍ਹ 'ਚ ਬੰਦ ਕੀਤਾ ਭਾਜਪਾ ਦੀ ਮੋਦੀ ਸਰਕਾਰ ਨੇ। ਇੱਕ ਨਵਾਂ ਪੈਸਾ, ਇੱਕ ਨਵੀਂ ਪੈਨੀ ਜਿਹੜੀ ਅੱਜ ਤੱਕ ਬਰਾਮਦ ਨਹੀਂ ਹੋਈ ਆਮ ਆਦਮੀ ਪਾਰਟੀ ਦੇ ਲੀਡਰਾਂ ਕੋਲ। ਇੱਕ ਇੱਕ ਵੀ evidence, not a single evidence, BJP ਦੀ ਮੋਦੀ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਜਿਹੜੀ ਹਜੇ ਤੱਕ ਕੋਰਟ 'ਚ ਪੇਸ਼ ਨਹੀਂ ਕਰ ਸਕੀ। ਕਿਹੜਾ ਸ਼ਰਾਬ ਦਾ ਘੋਲ? ਕੋਈ ਸ਼ਰਾਬ ਦਾ ਸਕੈਮ ਨਹੀਂ ਹੈ, ਸਕੈਮ ਨਹੀਂ। ਮਸਲਾ ਇਹ ਆ ਕਿ ਮੋਦੀ ਸਾਹਿਬ ਜਿਸ ਤਰੀਕੇ ਨਾਲ ਦੇਸ਼ ਦੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਆ, ਕਾਰਪੋਰੇਟ ਦੇ ਹਵਾਲੇ ਕਰ ਰਹੇ ਆ, ਬੇਰੋਜ਼ਗਾਰੀ, ਮਹਿੰਗਾਈ ਅੱਜ ਅਸੀਮ ਇਸ ਹੱਦ ਤੱਕ ਪਹੁੰਚ ਗਈ ਕਿ ਨੌਜਵਾਨਾਂ ਨੂੰ ਅਗਨੀਵੀਰ ਦੇ ਨਾਂ ਤੇ ਐਕਸਪਲੋਇਟ ਕੀਤਾ ਜਾ ਰਿਹਾ ਤੇ ਕਿਸਾਨਾਂ ਨੂੰ ਧਰਨਿਆਂ ਦੇ ਨਾਂ ਤੇ। ਔਰ ਤੁਸੀਂ ਕਹਿੰਦੇ ਹੋ ਅਰਵਿੰਦ ਕੇਜਰੀਵਾਲ ਜੀ ਨੇ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰਿਆ ਹੈ। ਜਾਖੜ ਸਾਹਿਬ, ਪੰਜਾਬ ਉਹ ਧਰਤੀ ਹੈ ਜਿਹੜੀ ਹਮੇਸ਼ਾ ਵੀਰਾਂ, ਜਿਹੜੇ ਸੂਰਵੀਰਾਂ ਨੂੰ ਜਨਮ ਦਿੱਤਾ। ਪੰਜਾਬ ਇਸ ਗੱਲ ਲਈ ਜਾਣਿਆ ਜਾਂਦਾ ਜਿਹੜੇ ਹਮੇਸ਼ਾ ਹੀ ਜਿਹੜੇ ਅਤਿਆਚਾਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਆ। ਤੁਸੀਂ, ਮੈਨੂੰ ਤੇ ਸ਼ੱਕ ਹੋਣ ਲੱਗ ਗਿਆ ਜਾਖੜ ਸਾਹਿਬ ਤੁਹਾਡੇ ਤੇ ਵੀ, ਪੰਜਾਬ ਦਾ ਕਹਿੰਦੇ ਤੁਸੀਂ ਆਪਣੇ ਆਪ ਨੂੰ, ਅੱਜ ਉਸ ਪਾਰਟੀ ਦੇ ਪ੍ਰਧਾਨ ਹੋ ਜਿਹੜੀ ਆਜ਼ਾਦੀ ਦੀ ਲੜਾਈ 'ਚ ਅੰਗਰੇਜ਼ਾਂ ਦਾ ਸਮਰਥਨ ਕਰਦੀ ਸੀ, ਜਿਹੜੇ ਅੰਗਰੇਜ਼ਾਂ ਦੀ ਸਹਿਯੋਗ ਕਰਦੇ ਸੀ, ਅੰਗਰੇਜ਼ਾਂ ਦੇ ਗੁਲਾਮ ਹੋ। ਅੱਜ ਤੁਸੀਂ ਭਾਜਪਾ ਦੇ ਗੁਲਾਮ, ਇਸ ਕਰਕੇ ਪੰਜਾਬ ਦੀ ਗੱਲ ਨਹੀਂ ਕਰਦੇ। ਕਿਹੜੀ ਸ਼ਰਾਬ ਨੀਤੀ ਅੱਜ ਤੱਕ ਦੱਸੋ? ਉਹ ਪੰਜਾਬ ਦੀ ਐਕਸਾਈਜ਼ ਪਾਲਿਸੀ, ਤੁਸੀਂ ਪੰਜਾਬ ਤੇ ਸਵਾਲ ਖੜੇ ਕਰ ਰਹੇ ਹੋ। ਪੰਜਾਬ ਦੀ ਐਕਸਾਈਜ਼ ਪਾਲਿਸੀ ਨੇ ਇੱਕ ਸਾਲ ਚ 6100 ਕਰੋੜ ਤੋਂ ਲੈ ਕੇ 10,000 ਕਰੋੜ ਰੁਪਏ ਦਾ ਮੁਨਾਫਾ ਪੰਜਾਬ ਦੇ ਖਜ਼ਾਨੇ ਨੂੰ ਬਣਾ ਕੇ ਦਿੱਤਾ ਹੈ, 10,000। ਔਰ ਤੁਹਾਡੀਆਂ ਤਾਂ ਇੰਨੀਆਂ ਸਰਕਾਰਾਂ ਰਹੀਆਂ, ਜਿਹੜੇ ਬਾਦਲ ਸਾਹਿਬ ਦੇ ਦੂਜਾ ਪੁੱਤ ਹੋਣ ਦਾ ਤੁਸੀਂ ਜਿਹੜਾ ਅੱਜ ਕੱਲ ਦਾਅਵਾ ਕਰ ਰਹੇ ਹੋ ਨਾ ਜਾਖੜ ਸਾਹਿਬ, ਉਹਨਾਂ ਦੀਆਂ ਸਰਕਾਰਾਂ ਦੇ ਟਾਈਮ ਜਿਹੜੀ ਭਾਜਪਾ ਤੁਹਾਡੀ ਅੱਜ ਦੀ ਪਾਰਟੀ ਤੇ ਅਕਾਲੀ ਦਲ, 2016-17 ਦੇ ਅੰਕੜੇ ਦੇਖ ਲਓ, ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ ਜਿਹੜੀ ਐਕਸਾਈਜ਼ ਪਾਲਿਸੀ ਸੀ, ਨੀਤੀ ਸੀ, ਮਾਈਨਸ ਇਸ ਹੱਦ ਤੱਕ ਫਲਾਪ ਹੋਈ ਸੀ ਕਿ ਨਵਾਂ ਸਿੰਗਲ ਰੁਪਈਆ ਪੰਜਾਬ ਦੇ ਖਜ਼ਾਨੇ ਨੂੰ ਮਿਲਿਆ ਸੀ। ਕਿਉਂ? ਕਿਉਂਕਿ ਕੁਝ ਪਰਿਵਾਰਾਂ ਦੇ ਉੱਤੇ ਕਬਜ਼ੇ ਸੀ, ਸਕੈਂਡਲ ਸੀ, ਫਿਊਡਲ ਮਾਈਂਡਸੈਟ। ਤੁਹਾਡੇ ਵਰਗੇ ਲੋਕ ਜਿਹੜੇ ਆ ਉਹ ਭਗਵੰਤ ਸਿੰਘ ਮਾਨ ਜੀ ਤੋਂ, ਮਾਨ ਸਾਹਿਬ ਦੀ ਸਰਕਾਰ ਤੋਂ ਘਬਰਾਏ ਆ। ਤੁਹਾਨੂੰ ਹੁਣ ਮਾਨ ਸਾਹਿਬ ਦੇ ਗਾਣਿਆਂ ਤੋਂ ਵੀ ਇਤਰਾਜ਼ ਹੋ ਗਿਆ। ਉਹ ਤੁਹਾਡੀ ਦਿੱਕਤ ਇਹ ਆ ਕਿ ਤੁਹਾਨੂੰ ਪੰਜਾਬੀ ਗਾਣਿਆਂ ਤੋਂ ਵੀ ਨਫ਼ਰਤ ਹੈ, ਕਿਉਂਕਿ ਤੁਸੀਂ ਦੇਸ਼ 'ਚ ਸਭ ਤੋਂ ਵੱਧ ਨਫ਼ਰਤ ਫੈਲਾਉਣ ਵਾਲੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੈ। ਅਰਵਿੰਦ ਕੇਜਰੀਵਾਲ ਜੀ ਨੇ ਗੋਡੇ ਨਹੀਂ ਟੇਕੇ ਤੇ ਨਾ ਟੇਕੀਏ। ਜੇ ਅਸੀਂ ਵੀ ਅਜੀਤ ਪਵਾਰ, ਛਗਨ ਭੁਜਬਲ, ਨਾਰਾਇਣ ਰਾਣੇ ਔਰ ਜਿਹੜਾ ਸ਼ਰਮਾ ਹੈ, ਅਸਾਮ ਦਾ ਮੁੱਖ ਮੰਤਰੀ, ਸੁਵੇਂਦੂ ਅਧਿਕਾਰੀ ਵਾਂਗੂ ਅਰਵਿੰਦ ਕੇਜਰੀਵਾਲ ਜੀ ਵੀ ਕੰਪਰੋਮਾਈਜ਼ ਕਰ ਲੈਂਦੇ ਤੇ ਅੱਜ ਜਿਹੜੀ ਆ BJP ਨੇ ਉਹਨਾਂ ਨੂੰ ਹੱਥਾਂ ਤੇ ਚੱਕੀ ਫਿਰਨਾ ਸੀ, ਫੁੱਲਾਂ ਦੇ ਹਾਰ ਪਾਉਣੇ ਸੀ। ਲੇਕਿਨ ਅਸੀਂ ਇਸ ਦੇਸ਼ ਲਈ, ਅਰਵਿੰਦ ਕੇਜਰੀਵਾਲ ਜੀ ਨੇ ਇਹ ਤੈਅ ਕੀਤਾ ਹੈ ਕਿ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਔਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਵੱਲੋਂ ਦਿੱਤੀਆਂ ਕੁਰਬਾਨੀਆਂ ਵਾਲੀ ਆਜ਼ਾਦੀ, ਉਹਨੂੰ ਅਸੀਂ ਬਚਾ ਕੇ ਰੱਖਣਾ ਆ, ਉਹਨੂੰ ਅਸੀਂ ਇਸ ਦੇਸ਼ 'ਚ ਸੰਭਾਲ ਕੇ ਰੱਖਣਾ ਆ, ਉਹਨਾਂ ਗੁਲਾਮਾਂ ਦੇ ਹੱਥ 'ਚ ਨਹੀਂ। ਹੁਣ ਜਦੋਂ ਤੁਹਾਨੂੰ ਪਤਾ ਹੈ ਕਿ 2024 'ਚ ਤੁਹਾਡਾ ਜਿਹੜਾ ਆ ਲੋਕਾਂ ਦੇ ਬੁਰਾ ਹਾਲ ਕਰਨਾ ਹੈ, ਲੋਕ ਸਭਾ 'ਚ ਭਾਜਪਾ ਦਾ ਉਹ ਹਾਲਤ ਕਰਨਗੇ ਲੋਕ, ਜਿਹੜਾ ਹਾਲਾਤ ਜਿਹੜਾ ਜਿਸ ਤਰੀਕੇ ਨਾਲ, ਚਾਹੇ ਉਹ ਚੰਡੀਗੜ੍ਹ ਦਾ ਐਕਸਪੋਜ਼ਰ ਹੋਇਆ ਤੁਹਾਡੇ ਸਾਹਮਣੇ, ਤੁਹਾਡੀ ਚੋਰੀ ਫੜੀ ਗਈ, ਦਿੱਲੀ 'ਚ ਵੀ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ, 4 ਸੀਟਾਂ ਆਮ ਆਦਮੀ ਪਾਰਟੀ ਤਾਂ ਅਲਾਇੰਸ 'ਚ ਵੀ, ਔਰ ਦੇਸ਼ 'ਚੋਂ ਵੀ ਮੋਦੀ ਸਾਹਿਬ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ। ਤੁਹਾਨੂੰ ਪ੍ਰੋਬਲਮ ਅਰਵਿੰਦ ਕੇਜਰੀਵਾਲ ਜੀ ਤੋਂ ਆਈ ਆ ਕਿ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਲੋਕ ਵਿਰੋਧੀ ਨੀਤੀਆਂ ਨੂੰ ਲੈ ਕੇ ਜ਼ੋਰਦਾਰ ਹਮਲਾ ਕਰਦੇ ਆ, ਐਕਸਪੋਜ਼ ਕਰਦੇ ਆ, ਬੇਨਕਾਬ ਕਰਦੇ ਅਰਵਿੰਦ ਕੇਜਰੀਵਾਲ ਜੀ। ਤੁਹਾਨੂੰ ਡਰ ਲੱਗਦਾ ਅਰਵਿੰਦ ਕੇਜਰੀਵਾਲ ਜੀ ਤੋਂ। ਤੁਹਾਨੂੰ ਪਤਾ ਹੈ ਇਸ ਮੁਲਕ 'ਚ ਅਗਰ ਸਭ ਤੋਂ ਵੱਧ ਮੋਦੀ ਸਾਹਿਬ ਦੀਆਂ ਜਿਹੜੀਆਂ ਐਂਟੀ ਪੀਪਲ ਪਾਲਿਸੀਜ਼ ਉਹਨੂੰ ਬੇਪਰਦਾ ਕੀਤਾ ਆ, ਉਹਨੂੰ ਸਭ ਤੋਂ ਵੱਧ ਐਕਸਪੋਜ਼ ਕੀਤਾ ਹੈ ਤੇ ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਹੈ। ਇਸ ਗੱਲ ਤੇ ਤੁਹਾਨੂੰ ਡਰ ਲੱਗਦਾ ਹੈ। ਤੁਸੀਂ ਨਹੀਂ ਚਾਹੁੰਦੇ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਲੋਕ ਸਭਾ ਦੇ ਇਲੈਕਸ਼ਨ 'ਚ ਕੰਪੇਨ ਕਰ ਸਕਣ, ਇਸ ਕਰਕੇ ਤੁਸੀਂ ਅੰਦਰ ਠੋਕਿਆ। ਤੇ ਦੂਜਾ ਜਾਖੜ ਸਾਹਿਬ, ਤੁਸੀਂ ਕਹਿੰਦੇ ਹੋ ਦੋਗਲਾ, ਤੁਸੀਂ ਆਮ ਆਦਮੀ ਪਾਰਟੀ ਨੂੰ ਦੋਗਲਾ ਕਹਿਣਾ ਚਾਹੁੰਦੇ ਹੋ। ਮੈਂ ਤੁਹਾਨੂੰ ਜਵਾਬ ਦੇਣਾ ਚਾਹੁੰਦਾ ਜਾਖੜ ਸਾਹਿਬ, ਦੋਗਲੇ ਤੁਸੀਂ ਕਿਸ ਤਰ੍ਹਾਂ ਹੋ? ਮੈਂ ਇੱਕ ਇੱਕ ਪੁਆਇੰਟ ਰੱਖੂੰਗਾ। ਤੁਸੀਂ ਉਸ ਦਿਨ ਦੋਗਲੇ ਹੋ ਜਦੋਂ ਭਾਜਪਾ ਦੀ ਕੇਂਦਰ ਸਰਕਾਰ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ RDF ਰੋਕ ਕੇ ਬੈਠੀ 8000 ਕਰੋੜ ਦਾ, ਤੁਹਾਡੇ ਮੂੰਹ 'ਚ ਇੱਕ ਸ਼ਬਦ ਨਹੀਂ ਨਿਕਲਿਆ ਜਾਖੜ ਸਾਹਿਬ। ਤੁਸੀਂ ਦੋਗਲੇ ਉਦੋਂ ਜਦੋਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਭਾਜਪਾ ਦੀ ਕੇਂਦਰ ਸਰਕਾਰ ਰੋਕ ਕੇ ਬੈਠੀ ਆ ਤੇ ਸੁਨੀਲ ਜਾਖੜ ਇੱਕ ਸ਼ਬਦ ਨਹੀਂ ਬੋਲਦਾ। ਤੁਸੀਂ ਦੋਗਲੇ ਉਦੋਂ ਜਾਖੜ ਸਾਹਿਬ ਜਦੋਂ ਤੁਹਾਡੀ ਭਾਜਪਾ ਦੀ ਹਰਿਆਣਾ ਸਰਕਾਰ ਸਾਡੇ ਨੌਜਵਾਨ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਦੀ ਆ ਤੇ ਸੁਨੀਲ ਜਾਖੜ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਦਾ। ਤੁਸੀਂ ਦੋਗਲੇ ਉਦੋਂ ਸੁਨੀਲ ਜਾਖੜ ਜੀ ਜਦੋਂ ਲਖੀਮਪੁਰ ਖੀਰੀ ਦੇ ਕਾਤਲ ਦੇ ਪਿਓ ਨੂੰ ਭਾਜਪਾ ਤੁਹਾਡੇ ਮੋਦੀ ਸਾਹਿਬ ਉਹਨੂੰ ਟਿਕਟ ਦੇ ਕੇ ਨਵਾਜ਼ਦੇ, ਆਪਣੇ ਕੈਬਨਿਟ ਦਾ ਹਿੱਸਾ ਬਣਾਉਂਦੇ ਆ ਤੇ ਸੁਨੀਲ ਜਾਖੜ ਦੇ ਮੂੰਹ ਚੋਂ ਇੱਕ ਆਵਾਜ਼ ਨਹੀਂ ਨਿਕਲੀ। ਇਸ ਕਰਕੇ ਦੋਗਲੇ ਤੁਸੀਂ ਹੋ। ਤੁਸੀਂ ਪੰਜਾਬ ਦੇ ਹੱਕ 'ਚ ਅੱਜ ਤੱਕ ਇੱਕ ਹਾ ਦਾ ਨਾਰਾ ਨਹੀਂ ਮਾਰਿਆ। 66% ਤੋਂ ਵੱਧ ਗ੍ਰਾਂਟਾਂ ਪੰਜਾਬ ਦੀਆਂ ਕੱਟਤੀਆਂ। ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈ? ਕੀ ਪੰਜਾਬ ਇਸ ਮੁਲਕ ਦਾ ਹਿੱਸਾ ਨਹੀਂ ਹੈ? ਤਾਂ ਸੁਨੀਲ ਜਾਖੜ ਜੀ, ਦੋਗਲਾ ਕਿਰਦਾਰ ਤੁਹਾਡਾ ਆ, ਡਬਲ ਸਟੈਂਡਰਡ ਤੁਹਾਡਾ ਆ ਔਰ ਤੁਹਾਡੇ ਇਸ ਮੋਦੀ ਦੀ ਤਾਨਾਸ਼ਾਹੀ ਦੇ ਅੱਗੇ ਅਸੀਂ ਝੁਕਣ ਵਾਲੇ ਨਹੀਂ ਹੈ। ਆਮ ਆਦਮੀ ਪਾਰਟੀ, ਚਾਹੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਹੋਣ, ਚਾਹੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਹੋਣ, ਤੁਹਾਡੇ ਸਾਹਮਣੇ ਅਸੀਂ ਗੋਡੇ ਨਹੀਂ ਟੇਕਣ ਵਾਲੇ। ਅਸੀਂ ਇਸ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਲੜਾਈ ਜਿਹੜੀ ਆ ਉਹ ਲੜਾਂਗੇ, ਉਹਨੂੰ ਬੁਲੰਦ ਕਰਾਂਗੇ। ਅਸੀਂ ਇਸੇ ਤਰੀਕੇ ਨਾਲ ਤੁਹਾਡੇ ਅੱਗੇ ਸਰੈਂਡਰ ਕਰਨ ਵਾਲੇ ਨਹੀਂਗੇ। ਇਹ ਆਮ ਆਦਮੀ ਪਾਰਟੀ, ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਜਿੰਨਾ ਤੁਸੀਂ ਆਮ ਆਦਮੀ ਪਾਰਟੀ ਤੇ ਅਤਿਆਚਾਰ ਕਰੋਗੇ, ਜਿੰਨਾ ਅਰਵਿੰਦ ਕੇਜਰੀਵਾਲ ਜੀ ਤੇ ਅਤਿਆਚਾਰ ਕਰੋਗੇ, ਕਰੋੜਾਂ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ 'ਚ ਜਿਹੜਾ ਆ ਉਹ ਪੈਦਾ ਹੋਣਗੇ। ਸੋ ਜਾਖੜ ਸਾਹਿਬ, ਜੇ ਮਾੜਾ ਮੋਟਾ ਵੀ ਤੁਹਾਡੇ ਮਨ 'ਚ ਪੰਜਾਬ ਦੇ ਪ੍ਰਤੀ ਦਰਦ ਹੈਗਾ ਆ, ਜੇ 1% ਵੀ ਤੁਸੀਂ ਪੰਜਾਬ ਬਾਰੇ ਕੁਝ ਸੋਚਦੇ ਹੋ ਜਾਂ ਪੰਜਾਬ ਦਾ ਦਰਦ ਰੱਖਦੇ ਹੋ, ਤੇ ਜਾਖੜ ਸਾਹਿਬ, ਜਿਹੜਾ ਪੰਜਾਬ ਨਾਲ ਵਿਤਕਰਾ ਭਾਜਪਾ ਕਰ ਰਹੀ ਉਹਦੇ ਖਿਲਾਫ ਵੀ ਬੋਲੋ। ਅਸੀਂ ਤੁਹਾਡੇ ਕੋਲ ਡਰਨ ਵਾਲੇ ਨਹੀਂ ਹੈ, ਅਸੀਂ ਕੰਪਰੋਮਾਈਜ਼ ਕਰਨ ਵਾਲੇ ਨਹੀਂ ਹੈ। ਸਾਰੀ ਦੁਨੀਆ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਜੀ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਝੂਠੇ ਕੇਸ ਬਣਾਏ ਆ। ਸਾਰਿਆਂ ਨੂੰ ਪਤਾ ਹੈ ਕਿ 2 ਸਾਲਾਂ 'ਚ ਤੁਸੀਂ ਇੱਕ ਸਿੰਗਲ ਪੈਸਾ ਰਿਕਵਰ ਨਹੀਂ ਕਰ ਸਕੇ, ਚਾਹੇ ਉਹ ਸੰਜੇ ਸਿੰਘ ਜੀ ਹੋਣ, ਚਾਹੇ ਮਨੀਸ਼ ਸਿਸੋਦੀਆ ਜੀ ਹੋਣ, ਚਾਹੇ ਸਤਿੰਦਰ ਜੈਨ ਜੀ ਹੋਣ, ਚਾਹੇ ਸਾਡੇ ਅਰਵਿੰਦ ਕੇਜਰੀਵਾਲ ਜੀ ਹੋਣ। ਤੁਸੀਂ ਇੱਕ ਇੱਕ ਸਿੰਗਲ ਐਵੀਡੈਂਸ ਅੱਜ ਤੱਕ ਮਾਣਯੋਗ ਅਦਾਲਤਾਂ 'ਚ ਨਹੀਂ ਰੱਖ ਸਕੇ। ਕਿਉਂ? ਕਿਉਂਕਿ ਇਹ ਸਾਰਾ ਇੱਕ ਝੂਠ ਦਾ ਪ੍ਰੋਪੇਗੈਂਡਾ ਹੈ, ਇਹ ਸਾਰੀ ਇੱਕ ਸਾਜ਼ਿਸ਼ ਹੈ ਭਾਜਪਾ ਦੀ, ਕੋਈ ਸਾਜ਼ਿਸ਼ ਹੈ ਕਿ 2024 'ਚ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਸਭਾ ਦੀਆਂ ਕੈਂਪੇਨ, ਜਿਹੜੀ ਚੋਣ ਪ੍ਰਚਾਰ ਹੈ, ਉਸ ਤੋਂ ਬਾਹਰ ਰੱਖਣਾ ਚਾਹੁੰਦੇ ਹੋ। ਸੋ ਜਾਖੜ ਸਾਹਿਬ, ਦੋਗਲਾ ਤੇ ਦੋਹਰਾ ਮਾਪਦੰਡ ਤੁਹਾਡਾ ਆ ਕਿ ਪੰਜਾਬ ਨਾਲ ਹੋ ਰਹੀਆਂ ਵਧੀਕੀਆਂ ਦੇ ਖਿਲਾਫ ਇੱਕ ਸ਼ਬਦ ਤੁਸੀਂ ਨਹੀਂ ਬੋਲਦੇ। ਸਾਡੇ ਕਈ ਮਹੀਨਿਆਂ ਤੋਂ ਕਿਸਾਨ ਬਾਰਡਰਾਂ ਤੇ ਬੈਠੇ ਆ, ਤੁਹਾਡੀ ਹਰਿਆਣਾ ਭਾਜਪਾ ਨੇ ਉੱਥੇ ਬਾਰਡਰਾਂ ਵਾਂਗੂ ਬਣਾ ਤੇ ਰਸਤੇ ਜਿਹੜੇ ਆ ਉੱਥੇ ਕੰਕਰੀਟ ਦੇ ਪਹਾੜ ਖੜੇ ਕਰਤੇ, ਤੁਹਾਡੇ ਕੋਲ ਇੱਕ ਸ਼ਬਦ ਨਹੀਂ ਬੋਲਿਆ ਗਿਆ। ਸੋ ਇਹ ਤੁਹਾਡਾ ਦੋਗਲਾ ਕਿਰਦਾਰ ਹੈ। ਮੈਂ ਲਾਸਟ ਕਹਿਣਾ ਚਾਹੁੰਦਾ ਆ ਜਾਖੜ ਸਾਹਿਬ, ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਇਸ ਕਰੋੜਾਂ ਕਰੋੜਾਂ ਲੋਕਾਂ ਦੇ ਹੱਕ 'ਚ, ਇਸ ਕਰੋੜਾਂ ਕਰੋੜਾਂ ਸਾਡੀਆਂ ਮਾਵਾਂ ਭੈਣਾਂ ਦੇ ਹੱਕ 'ਚ ਬੁਲੰਦ ਹੁੰਦੀ ਰਹੂਗੀ। ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਇਸ ਦੇਸ਼ ਦੇ ਸੰਵਿਧਾਨ ਨੂੰ ਔਰ ਲੋਕ ਸਭਾ ਨੂੰ ਬਚਾਉਣ 'ਚ ਬੁਲੰਦ ਹੁੰਦੀ ਰਹੂਗੀ। ਅਸੀਂ ਤੁਹਾਡੇ ਤੋਂ ਡਰਨ ਵਾਲੇ ਨਹੀਂ ਹੈ। ਇਸੇ ਕਰਕੇ ਮੈਂ ਅਖੀਰ 'ਚ ਫੇਰ ਜਾਖੜ ਸਾਹਿਬ ਦੋ ਹੀ ਲਾਈਨਾਂ ਫੇਰ ਕਹਿਣੀਆਂ, ਸਾਡਾ ਜਿਹੜਾ ਕਰਮ ਹੈ, ਸਾਡਾ ਕਰਮ ਇਹ ਆ ਕਿ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਤੁਹਾਡੇ ਵਰਗੇ ਬੇਸ਼ਰਮਾਂ ਦੀ ਤੇ ਨੀਵੀਂ ਪਾ ਕੇ ਵੀ ਸਰ ਜਾਂਦਾ ਆ। ਅਸੀਂ ਬੀਜੇਪੀ ਤੋਂ ਡਰਨ ਵਾਲੇ ਨਹੀਂ ਹੈ। ਆਮ ਆਦਮੀ ਪਾਰਟੀ ਇਸ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਆਵਾਜ਼ ਹੈ ਔਰ ਇਸ ਲੋਕਾਂ ਦੇ ਹੱਕਾਂ 'ਚ ਹਮੇਸ਼ਾ ਆਵਾਜ਼ ਬੁਲੰਦ ਕਰਦੀ ਰਹੂਗੀ। ਬਹੁਤ ਬਹੁਤ ਧੰਨਵਾਦ।
Subscribe to One India channel and never miss an update.